ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਾਈ ਮੱਖਣ ਸ਼ਾਹ ਜੀ ਲੁਬਾਣਾ ਜੀ ਦੀ ਸਾਖੀ ਪੜ੍ਹਾਂਗੇ। ਭਾਈ ਮੱਖਣ ਸ਼ਾਹ ਜੀ ਦਾ ਨਾਂ ਸਿੱਖ ਇਤਿਹਾਸ ਵਿੱਚ ਬਹੁਤ ਪ੍ਰਸਿੱਧ ਹੈ। ਉਹਨਾਂ ਦੇ ਅੰਦਰ ਦੀ ਗੁਰੂ ਘਰ ਲਈ ਪਿਆਰ ਤੇ ਸ਼ਰਧਾ ਸਾਡੇ ਲਈ ਇੱਕ ਨਮੂਨਾ ਹੈ। ਭਾਈ ਮੱਖਣ ਸ਼ਾਹ ਜੀ ਨੇ ਉਸ ਸਮੇਂ ਸਿੱਖ ਇਤਿਹਾਸ ਵਿੱਚ ਇੱਕ ਵੱਡਾ ਰੋਲ ਅਦਾ ਕੀਤਾ ਸੀ, ਜਦੋਂ ਤੀਹ ਮਾਰਚ ਸੋਲਾਂ ਸੌ ਚੌਂਹਠ ਈਸਵੀ ਨੂੰ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਜੋਤੀ ਜੋਤ ਸਮਾਉਂਦਿਆਂ ਹੀ ਗੁਰਗੱਦੀ ਲਈ ਬਾਈ ਦਾਅਵੇਦਾਰ ਉੱਠ ਖੜ੍ਹੇ ਹੋਏ ਸਨ। ਇਹਨਾਂ ਵਿੱਚੋਂ ਪ੍ਰਮੁੱਖ ਧੀਰਮੱਲ ਸੀ। ਧੀਰਮੱਲ ਗੁਰੂ ਅੰਸ਼ ਹੋਣ ਕਰਕੇ ਖੁਦ ਨੂੰ ਗੁਰਗੱਦੀ ਦਾ ਹੱਕਦਾਰ ਸਮਝਦਾ ਸੀ। ਉਸ ਨੇ ਅਤੇ ਉਸ ਦੇ ਚੇਲਿਆਂ ਨੇ ਸਿੱਖ ਜਗਤ ਨੂੰ ਹਰ ਤਰ੍ਹਾਂ ਗੁੰਮਰਾਹ ਕੀਤਾ ਤੇ ਡੇਢ ਸਾਲ ਦਾ ਸਮਾਂ ਰੌਲੇ ਵਿੱਚ ਗੁਜ਼ਾਰਿਆ। ਇਸ ਦੁਬਿਧਾ ਦੇ ਸਮੇਂ ਭਾਈ ਮੱਖਣ ਸ਼ਾਹ ਜੀ ਨੇ ਪਾਖੰਡੀ ਗੁਰੂਆਂ ਦਾ ਪਾਜ ਉਧੇੜ ਕੇ ਤੇ ਸੱਚੇ ਗੁਰੂ ਨੂੰ ਪ੍ਰਗਟ ਕਰਕੇ ਸਿੱਖ ਇਤਿਹਾਸ ਵਿੱਚ ਅਮਰ ਸਥਾਨ ਪ੍ਰਾਪਤ ਕਰ ਲਿਆ। ਭਾਈ ਕਾਨ੍ਹ ਸਿੰਘ ਨਾਭਾ ਜੀ ਅਨੁਸਾਰ ਭਾਈ ਮੱਖਣ ਸ਼ਾਹ ਜੀ ਜ਼ਿਲ੍ਹਾ ਜਿਹਲਮ ਦੇ ਪਿੰਡ ਟਾਂਡੇ ਪਿੰਡ ਟਾਂਡਾ ਦੇ ਰਹਿਣ ਵਾਲੇ ਜਾਤ ਦੇ ਲੁਬਾਣੇ ਸਨ। ਭੱਟ ਵਹੀ ਅਨੁਸਾਰ ਆਪ ਜੀ ਦੇ ਪਿਤਾ ਜੀ ਦਾ ਨਾਂ ਦਾਸੇ ਸ਼ਾਹ ਸੀ। ਭਾਈ ਮੱਖਣ ਸ਼ਾਹ ਜੀ ਦੀ ਪਤਨੀ ਦਾ ਨਾਂ ਸੋਲਜ਼ਈ ਸੀ। ਉਹਨਾਂ ਦੇ ਚਾਰ ਪੁੱਤਰ ਸਨ, ਭਾਈ ਲਾਲ ਚੰਦ, ਭਾਈ ਜਵੰਦਾ ਸ਼ਾਹ, ਭਾਈ ਕੁਸ਼ਾਲ ਚੰਦ ਤੇ ਭਾਈ ਚੰਦੂ ਲਾਲ। ਬਾਅਦ ਵਿੱਚ ਭਾਈ ਮੱਖਣ ਸ਼ਾਹ ਜੀ ਪਰਿਵਾਰ ਸਮੇਤ ਦਿੱਲੀ ਆ ਗਏ। ਅਜਿਹਾ ਆਪ ਜੀ ਨੇ ਕਮਾਈ ਵਿੱਚ ਵਾਧੇ ਲਈ ਕੀਤਾ, ਕਿਉਂਕਿ ਆਪ ਜੀ ਬਹੁਤ ਵੱਡੇ ਵਪਾਰੀ ਸਨ, ਜੋ ਸਮੁੰਦਰੀ ਜਹਾਜ਼ਾਂ ਰਾਹੀਂ ਵਪਾਰ ਕਰਦੇ ਸਨ। ਆਪ ਜੀ ਦਾ ਸਾਰਾ ਪਰਿਵਾਰ ਗੁਰੂ ਘਰ ਦਾ ਅਨੰਨ ਸੇਵਕ ਸੀ। ਇਤਿਹਾਸ ਅਨੁਸਾਰ ਇੱਕ ਵਾਰੀ ਭਾਈ ਮੱਖਣ ਸ਼ਾਹ ਜੀ ਦਾ ਬੇੜਾ ਸਮੁੰਦਰੀ ਤੂਫਾਨ ਵਿੱਚ ਘਿਰ ਗਿਆ। ਬਚਾਅ ਦਾ ਹੋਰ ਕੋਈ ਚਾਰਾ ਨਾ ਦੇਖ ਕੇ ਭਾਈ ਮੱਖਣ ਸ਼ਾਹ ਜੀ ਨੇ ਮਨ ਵਿੱਚ ਗੁਰੂ ਨਾਨਕ ਦੇਵ ਜੀ ਦਾ ਧਿਆਨ ਧਰ ਕੇ ਅਰਦਾਸ ਕੀਤੀ ਕਿ ਜੇ ਗੁਰੂ ਕਿਰਪਾ ਨਾਲ ਉਸ ਦਾ ਬੇੜਾ ਪਾਰ ਹੋ ਜਾਵੇ ਤਾਂ ਉਹ ਗੁਰੂ ਘਰ ਪੰਜ ਸੌ ਮੋਹਰਾਂ ਭੇਟ ਕਰੇਗਾ। ਗੁਰੂ ਕਿਰਪਾ ਨਾਲ ਬੇੜਾ ਪਾਰ ਹੋ ਗਿਆ। ਭਾਈ ਮੱਖਣ ਸ਼ਾਹ ਆਪਣੀ ਸੁਖਨਾ ਲਾਹੁਣ ਲਈ ਬਕਾਲੇ ਆ ਗਿਆ। ਬਕਾਲੇ ਵਿੱਚ ਬਾਈ ਪਾਖੰਡੀ ਮੰਜੀਆਂ ਡਾਹ ਕੇ ਗੁਰੂ ਹੋਣ ਦਾ ਦਾਅਵਾ ਕਰ ਰਹੇ ਸਨ। ਬਾਬਾ ਗੁਰਦਿੱਤਾ ਜੀ ਦਾ ਲੜਕਾ ਧੀਰਮੱਲ ਵੀ ਇਹਨਾਂ ਵਿੱਚ ਸ਼ਾਮਲ ਸੀ। ਦੰਭੀ ਤੇ ਸੱਚੇ ਗੁਰੂ ਵਿੱਚ ਫ਼ਰਕ ਨਾ ਦਿਸਣ ਕਾਰਨ ਉਸ ਨੇ ਇਹ ਸੋਚ ਕੇ ਦੋ-ਦੋ ਮੋਹਰਾਂ ਹਰੇਕ ਅੱਗੇ ਰੱਖ ਕੇ ਮੱਥਾ ਟੇਕਣਾ ਸ਼ੁਰੂ ਕਰ ਦਿੱਤਾ ਕਿ ਜਿਹੜਾ ਸੱਚਾ ਗੁਰੂ ਹੋਏਗਾ, ਉਹ ਆਪਣੀ ਪੰਜ ਸੌ ਮੋਹਰਾਂ ਦੀ ਭੇਟਾ ਆਪ ਮੰਗ ਲਏਗਾ। ਸਭ ਪਾਖੰਡੀ ਗੁਰੂਆਂ ਨੇ ਦੋ-ਦੋ ਮੋਹਰਾਂ ਲੈ ਕੇ ਅਸੀਸਾਂ ਦਿੱਤੀਆਂ। ਪਰ ਜਦੋਂ ਉਸਨੇ ਗੁਰੂ ਤੇਗ ਬਹਾਦਰ ਜੀ ਅੱਗੇ ਦੋ ਮੋਹਰਾਂ ਰੱਖ ਕੇ ਮੱਥਾ ਟੇਕਿਆ ਤਾਂ ਗੁਰੂ ਸਾਹਿਬ ਜੀ ਨੇ ਮੁਸਕਰਾਉਂਦਿਆਂ ਹੋਇਆਂ ਫਰਮਾਇਆ, ਭਾਈ, ਜਦੋਂ ਤੇਰਾ ਜਹਾਜ਼ ਜਿੱਲਣ ਵਿੱਚ ਫਸ ਗਿਆ ਸੀ ਤਾਂ ਗੁਰੂ ਨਾਨਕ ਅੱਗੇ ਕੀ ਭੇਟਾ ਦੇਣ ਦੀ ਅਰਦਾਸ ਕੀਤੀ ਸੀ? ਗੁਰੂ ਦੀ ਅਮਾਨਤ ਦਿੱਤੀ ਹੀ ਭਲੀ ਹੁੰਦੀ ਹੈ। ਪੰਜ ਸੌ ਮੋਹਰਾਂ ਸੁੱਖ ਕੇ ਕੇਵਲ ਦੋ ਮੋਹਰਾਂ ਹੀ ਦੇ ਰਿਹਾ ਹੈਂ?" ਗੁਰੂ ਸਾਹਿਬ ਜੀ ਦੇ ਇਹ ਬਚਨ ਸੁਣ ਕੇ ਭਾਈ ਮੱਖਣ ਸ਼ਾਹ ਜੀ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ ਤੇ ਉਸ ਨੇ ਬਿਹਬਲ ਹੋ ਕੇ ਖੁਸ਼ੀ ਵਿੱਚ ਝੂਮਦਿਆਂ ਹੋਇਆਂ ਕੋਠੇ 'ਤੇ ਚੜ੍ਹ ਕੇ ਉੱਚੀ-ਉੱਚੀ "ਗੁਰੂ ਲਾਧੋ ਰੇ, ਗੁਰੂ ਲਾਧੋ ਰੇ" ਦਾ ਢੰਡੋਰਾ ਦੇ ਦਿੱਤਾ। ਇਸ ਤਰ੍ਹਾਂ ਇਲਾਹੀ ਪ੍ਰੇਰਣਾ ਅਨੁਸਾਰ ਭਾਈ ਮੱਖਣ ਸ਼ਾਹ ਜੀ ਨੇ ਸੱਚੇ ਗੁਰੂ ਨੂੰ ਪ੍ਰਗਟ ਕਰਕੇ ਗੁਰੂ ਦਰਸ਼ਨਾਂ ਲਈ ਬਿਹਬਲ ਹੋਈ ਸੰਗਤ ਦਾ ਗੁਰੂ ਨਾਲ ਮਿਲਾਪ ਕਰਾ ਦਿੱਤਾ। ਸੱਚੇ ਗੁਰੂ ਦਾ ਪਤਾ ਲੱਗਣ 'ਤੇ ਸਭ ਸੰਗਤਾਂ ਦੰਭੀ ਗੁਰੂਆਂ ਨੂੰ ਛੱਡ ਕੇ ਗੁਰੂ ਤੇਗ ਬਹਾਦਰ ਜੀ ਦੀ ਸ਼ਰਨ ਆਉਣ ਲੱਗ ਪਈਆਂ। ਪਰ ਧੀਰਮੱਲ ਸ਼ਾਂਤ ਨਾ ਹੋਇਆ। ਉਹ ਬਹੁਤ ਹੰਕਾਰੀ ਤੇ ਜ਼ਿੱਦੀ ਸੀ। ਉਸ ਨੇ ਆਪਣੇ ਮਸੰਦ ਸ਼ੀਹੇ ਨਾਲ ਮਿਲ ਕੇ ਸੌ ਕੁ ਗੁੰਡਾ ਤਿਆਰ ਕੀਤਾ। ਇੱਕ ਦਿਨ ਗੁਰੂ ਜੀ ਥੋੜ੍ਹੇ ਕੁ ਸਿੱਖਾਂ ਨਾਲ ਬੈਠੇ ਸਨ ਕਿ ਅਚਾਨਕ ਸ਼ੀਹੇ ਮਸੰਦ ਨੇ ਨੇੜਿਓਂ ਹੋ ਕੇ ਗੋਲੀ ਚਲਾ ਦਿੱਤੀ, ਪਰੰਤੂ ਪਰਮੇਸ਼ਰ ਦੀ ਰਜ਼ਾ ਕਿ ਨਿਸ਼ਾਨਾ ਖੁੰਝ ਗਿਆ। ਗੋਲੀ ਗੁਰੂ ਜੀ ਦੇ ਮੋਢੇ ਨੂੰ ਮਾਮੂਲੀ ਜਿਹਾ ਜ਼ਖ਼ਮ ਕਰਕੇ ਨਿਕਲ ਗਈ। ਸ਼ੀਹੇ ਦੇ ਦੂਜੀ ਗੋਲੀ ਚਲਾਉਣ ਤੋਂ ਪਹਿਲਾਂ ਹੀ ਸਿੱਖਾਂ ਨੇ ਉਸ ਤੋਂ ਬੰਦੂਕ ਖੋਹ ਲਈ। ਸ਼ੀਹੇ ਨਾਲ ਆਏ ਗੁੰਡਿਆਂ ਨੇ ਗੁਰੂ ਘਰ ਦਾ ਸਾਰਾ ਸਾਮਾਨ ਲੁੱਟ ਲਿਆ। ਜਦੋਂ ਮੱਖਣ ਸ਼ਾਹ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਬਹੁਤ ਚਿੰਤਿਤ ਹੋਇਆ। ਹੋਰ ਮੁਖੀ ਸਿੱਖਾਂ ਨਾਲ ਵਿਚਾਰ ਕਰਨ ਤੋਂ ਬਾਅਦ ਇਹ ਫ਼ੈਸਲਾ ਹੋਇਆ ਕਿ ਧੀਰਮੱਲ ਦੇ ਹਮਲੇ ਦਾ ਜਵਾਬ ਹਮਲੇ ਨਾਲ ਦੇਣਾ ਚਾਹੀਦਾ ਹੈ। ਧੀਰਮੱਲ ਬਕਾਲੇ ਤੋਂ ਭੱਜਣ ਹੀ ਵਾਲਾ ਸੀ ਕਿ ਮੱਖਣ ਸ਼ਾਹ ਦੀ ਅਗਵਾਈ ਵਿੱਚ ਕੁਝ ਸਿੱਖਾਂ ਨੇ ਉਸ ਉੱਪਰ ਹਮਲਾ ਬੋਲ ਦਿੱਤਾ। ਧੀਰਮੱਲ ਦੇ ਗੁੰਡੇ ਸਿੱਖਾਂ ਦੇ ਜੋਸ਼ ਦਾ ਮੁਕਾਬਲਾ ਨਾ ਕਰ ਸਕੇ। ਸਿੱਖਾਂ ਨੇ ਸਭ ਨੂੰ ਬੰਦੀ ਬਣਾ ਲਿਆ ਤੇ ਧੀਰਮੱਲ ਦੇ ਡੇਰੇ ਦਾ ਸਾਰਾ ਕੀਮਤੀ ਸਮਾਨ ਲੁੱਟ ਕੇ ਗੁਰੂ ਦਰਬਾਰ ਵਿੱਚ ਲਿਆ ਹਾਜ਼ਰ ਕੀਤਾ। ਪਰ ਗੁਰੂ ਸਾਹਿਬ ਜੀ ਨੇ ਕਿਹਾ, ਇੱਟ ਦਾ ਜਵਾਬ ਪੱਥਰ ਨਾਲ ਦੇਣਾ ਗੁਰੂ ਮਰਿਆਦਾ ਅਨੁਸਾਰ ਠੀਕ ਨਹੀਂ ਹੈ, ਸੋ ਸਾਰਾ ਸਮਾਨ ਵਾਪਸ ਕਰ ਦਿੱਤਾ ਜਾਵੇ। ਭਾਈ ਮੱਖਣ ਸ਼ਾਹ ਜੀ ਹੁਰੀਂ ਸਮਝਦੇ ਸਨ ਕਿ ਇਸ ਸਾਰੇ ਮਾਲ ਉੱਪਰ ਗੁਰੂ ਘਰ ਦਾ ਹੀ ਹੱਕ ਹੈ, ਕਿਉਂਕਿ ਧੀਰਮੱਲ ਨੇ ਭੋਲੀਆਂ-ਭਾਲੀਆਂ ਸੰਗਤਾਂ ਨੂੰ ਗੁੰਮਰਾਹ ਕਰਕੇ ਹੀ ਇਹ ਮਾਲ ਇਕੱਠਾ ਕੀਤਾ ਸੀ। ਪਰ ਗੁਰੂ ਜੀ ਦੇ ਹੁਕਮ ਅਨੁਸਾਰ ਸਾਰੇ ਬੰਦੀਆਂ ਦੀ ਰਿਹਾਈ ਅਤੇ ਸਮਾਨ ਦੀ ਵਾਪਸੀ ਕਰ ਦਿੱਤੀ ਗਈ। ਗੁਰੂ ਤੇਗ ਬਹਾਦਰ ਜੀ ਨੇ ਜਦੋਂ ਪ੍ਰਚਾਰ ਯਾਤਰਾ ਆਰੰਭੀ ਤਾਂ ਆਪ ਜੀ ਭਾਈ ਮੱਖਣ ਸ਼ਾਹ ਜੀ ਨੂੰ ਵੀ ਨਾਲ ਲੈ ਗਏ। ਦਿੱਲੀ ਫੇਰੀ ਸਮੇਂ ਵੀ ਮੱਖਣ ਸ਼ਾਹ ਜੀ ਗੁਰੂ ਜੀ ਦੇ ਨਾਲ ਸਨ। ਗਿਆਰਾਂ ਨਵੰਬਰ ਸੋਲਾਂ ਸੌ ਪਚੱਤਰ ਈਸਵੀ ਨੂੰ ਗੁਰੂ ਜੀ ਨੂੰ ਚਾਂਦਨੀ ਚੌਕ ਵਿੱਚ ਸ਼ਹੀਦ ਕਰ ਦਿੱਤਾ ਗਿਆ। ਭਾਈ ਮੱਖਣ ਸ਼ਾਹ ਜੀ ਇੱਕ ਵੱਡੇ ਵਪਾਰੀ ਸਨ। ਇਸ ਲਈ ਧੀਰਮੱਲ ਦੀ ਇਹ ਪੂਰੀ ਕੋਸ਼ਿਸ਼ ਸੀ ਕਿ ਉਸ ਨੂੰ ਵੱਸ ਵਿੱਚ ਕਰ ਲਿਆ ਜਾਵੇ, ਪਰ ਉਹ ਇਸ ਕੋਸ਼ਿਸ਼ ਵਿੱਚ ਸਫਲ ਨਾ ਹੋ ਸਕਿਆ ਤੇ ਮੱਖਣ ਸ਼ਾਹ ਵੱਲੋਂ ਗੁਰੂ ਜੀ ਦੀ ਮਾਨਤਾ ਕਰਨੀ ਵਿਰੋਧੀਆਂ ਲਈ ਇੱਕ ਇਹ ਇੱਕ ਵੱਡੀ ਸੱਟ ਸੀ।
ਭਾਈ ਮੱਖਣ ਸ਼ਾਹ ਜੀ ਨੇ ਗੁਰੂ ਜੀ ਦੀ ਬਖਸ਼ਿਸ਼ ਨਾਲ ਵਿਰੋਧੀਆਂ ਦੇ ਪਾਖੰਡ ਨੂੰ ਸਭ ਦੇ ਸਾਹਮਣੇ ਨੰਗਾ ਕਰ ਦਿੱਤਾ ਤੇ ਗੁੰਮਰਾਹ ਹੋਈ ਭੋਲੀ ਭਾਲੀ ਸੰਗਤ ਨੂੰ ਸਿੱਧੇ ਰਸਤੇ ਪਾਇਆ। ਇਸ ਤਰ੍ਹਾਂ ਭਾਈ ਮੱਖਣ ਸ਼ਾਹ ਜੀ ਨੇ ਅਜਿਹੀਆਂ ਘਾਲਣਾਂ ਘਾਲਦਿਆਂ ਹੋਇਆਂ ਗੁਰੂ ਬਖਸ਼ਿਸ਼ ਨੂੰ ਪ੍ਰਾਪਤ ਕੀਤਾ। ਉਹਨਾਂ ਦੀ ਗੁਰੂ ਘਰ ਪ੍ਰਤੀ ਘਾਲੀ ਅਜਿਹੀ ਘਾਲਣਾ ਦਾ ਜ਼ਿਕਰ ਕਿਸੇ ਕਵੀ ਨੇ ਆਪਣੇ ਸ਼ਬਦਾਂ ਵਿੱਚ ਇਸ ਪ੍ਰਕਾਰ ਕੀਤਾ ਹੈ। ਇੱਕ ਸ਼ਾਹ ਨੇ ਸ਼ਾਹਾਂ ਦੇ ਸ਼ਾਹ ਨੂੰ ਜੱਗ ਵਿੱਚ ਇਉਂ ਪ੍ਰਗਟਾਇਆ, ਗੁਰੂ ਲਾ ਦੋ ਰੇ, ਗੁਰੂ ਲਾ ਦੋ ਰੇ, ਕੋਠੇ ਚੜ੍ਹ ਉਸ ਰੌਲਾ ਪਾਇਆ। ਇੱਕ ਸ਼ਾਹਾਂ ਨੇ ਸ਼ਾਹਾਂ ਦੇ ਸ਼ਾਹ ਨੂੰ ਜੱਗ ਅੰਦਰ ਇੰਜ ਛੁਪਾਇਆ, ਆਪਣੇ ਹੱਥੀਂ ਉਸ ਉਸ ਨੇ ਗੁਰੂ ਸਰੀਰ ਨੂੰ ਲਾਂਬੂ ਲਾਇਆ। ਇੱਕ ਸ਼ਾਹ ਨੇ ਗੁਰੂ ਨੂੰ ਪ੍ਰਗਟਾਇਆ, ਇੱਕ ਸ਼ਾਹ ਨੇ ਗੁਰੂ ਨੂੰ ਛੁਪਾਇਆ, ਉਸ ਵੀ ਆਪਣਾ ਫਰਜ਼ ਨਿਭਾਇਆ, ਉਸ ਵੀ ਆਪਣਾ ਫਰਜ਼ ਨਿਭਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।